ਸਿੱਧੂ ਮੂਸੇਵਾਲੇ ਦਾ ਗੀਤ ਦੋ ਸੌ ਪਚਾਨਵੇਂ ਦਾ ਤੁਸੀਂ ਸਾਰਿਆਂ ਨੇ ਸੁਣਿਆ ਹੋਊ। ਸਿਸਟਮ ਦਾ ਕੌੜਾ ਸੱਚ ਉਸ ਬੰਦੇ ਨੇ ਉਸ ਗੀਤ ਦੇ ਵਿੱਚ ਧਰਤਾ ਸੀ। ਲੋਕਾਂ ਨੇ ਖੂਬ ਉਹ ਗੀਤ ਪਸੰਦ ਕੀਤਾ ਗਿਆ ਸੀ ਤੇ ਹੁਣ ਵੀ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਇਸ ਗੀਤ ਦੀ ਪ੍ਰਸਿੱਧੀ ਇੰਨੀ ਕੁ ਹੋ ਗਈ ਸੀ ਕਿ ਲੋਕ ਇਸ ਗਾਣੇ ਦੀ, ਯਾਨੀ ਕਿ ਦੋ ਸੌ ਪਚਾਨਵੇਂ ਦੀ ਨੰਬਰ ਪਲੇਟਾਂ ਦੇ ਵਿੱਚ ਮੰਗ ਕਰਨ ਲੱਗ ਗਏ ਸੀ। ਟਰਾਂਸਪੋਰਟ ਅਧਿਕਾਰੀਆਂ ਕੋਲੇ ਜਾਂਦੇ ਸੀ ਕਿ ਦੋ ਸੌ ਪਚਾਨਵੇਂ ਜਿਹਦੇ ਵਿੱਚ ਅੰਕ ਹੋਣ, ਉਹ ਤੁਹਾਡੇ ਕੋਲੇ ਨੰਬਰ ਹੈਗਾ। ਇੱਥੋਂ ਤੱਕ ਕਿ ਮੂੰਹ ਮੰਗੀ ਕੀਮਤ ਦੇਣ ਤੱਕ ਤਿਆਰ ਸੀ। ਤਾਂ ਇਸ ਤੋਂ ਬਾਅਦ ਇਹ ਦੋ ਸੌ ਪਚਾਨਵੇਂ ਅੰਕ ਆਮ ਸ਼੍ਰੇਣੀ ਦੇ ਨੰਬਰਾਂ ਦੇ ਵਿੱਚ ਆ ਜਾਂਦੇ ਆ ਤੇ ਹੁਣ ਇਹ ਹੋਰ ਅੱਗੇ ਪ੍ਰਸਿੱਧੀ ਹਾਸਲ ਕਰ ਗਿਆ। ਤਾਂ ਹੁਣ ਇਹ ਪ੍ਰੀਮੀਅਮ ਨੰਬਰਾਂ ਦੇ ਵਿੱਚ ਟਰਾਂਸਪੋਰਟ ਵਿਭਾਗ ਨੇ ਸ਼ਾਮਲ ਕਰਤਾ। ਟਰਾਂਸਪੋਰਟ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਕਸਰ ਜਿਹੜੇ ਨੰਬਰ ਹੁੰਦੇ ਆ, ਤਿੰਨ ਜ਼ੀਰੋਆਂ ਪਿੱਛੇ ਇੱਕ, ਤਿੰਨ ਜ਼ੀਰੋਆਂ ਪਿੱਛੇ ਸੱਤ, ਜ਼ੀਰੋ ਸੱਤ ਸੌ ਛਿਆਸੀ ਜਾਂ ਨੜਿਨਵੇਂ ਨੜਿਨਵੇਂ, ਇਹ ਪ੍ਰੀਮੀਅਮ ਨੰਬਰ ਨੇ, ਇਹਨਾਂ ਨੂੰ ਫੈਂਸੀ ਨੰਬਰ ਕਿਹਾ ਜਾਂਦਾ ਹੈ। ਇਹਨਾਂ ਦੀ ਲੋਕ ਜ਼ਿਆਦਾਤਰ ਮੰਗ ਕਰਦੇ ਆ, ਪਰ ਹੁਣ ਇਹਦੇ ਵਿੱਚ ਦੋ ਸੌ ਪਚਾਨਵੇਂ ਵੀ ਸ਼ਾਮਲ ਹੋ ਚੁੱਕੇ। ਟਰਾਂਸਪੋਰਟ ਵਿਭਾਗ ਨੇ ਇਸ ਅੰਕ ਨੂੰ, ਯਾਨੀ ਕਿ ਦੋ ਸੌ ਪਚਾਨਵੇਂ ਨੂੰ, ਜੋ ਸਿੱਧੂ ਮੂਸੇਵਾਲੇ ਨੇ ਗੀਤ ਗਾਇਆ, ਪ੍ਰੀਮੀਅਮ ਨੰਬਰਾਂ ਦੀ ਸੂਚੀ ਦੇ ਵਿੱਚ ਸ਼ਾਮਲ ਕਰ ਦਿੱਤਾ ਹੈ ਤੇ ਇਸ ਨੂੰ ਫੈਂਸੀ ਨੰਬਰ ਐਲਾਨ ਦਿੱਤਾ ਗਿਆ ਹੈ ਤੇ ਇਹਦੀ ਰਾਖਵੀਂ ਕੀਮਤ ਹੈ ਜਿਹੜੀ ਉਹ ਇੱਕ ਲੱਖ ਰੁਪਈਆ ਤੈਅ ਕੀਤੀ ਗਈ ਹੈ। ਟਰਾਂਸਪੋਰਟ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਜਿਹੜਾ ਇਹਨਾਂ ਦਾ ਆਨਲਾਈਨ ਪੋਰਟਲ ਹੈ ਅਤੇ ਦਫ਼ਤਰ ਨੇ, ਇਹਨਾਂ ਦੇ ਵਿੱਚ ਦੋ ਸੌ ਪਚਾਨਵੇਂ ਨੰਬਰ ਨੂੰ ਲੈ ਕੇ ਲਗਾਤਾਰ ਪੁੱਛਗਿੱਛ ਹੋ ਰਹੀ ਸੀ। ਕਈ ਅਰਜ਼ੀਦਾਰਾਂ ਨੇ ਤਾਂ ਇਸ ਨੰਬਰ ਲਈ ਵਾਧੂ ਪੈਸਾ ਦੇਣ ਦੀ ਵੀ ਜਿਹੜੀ ਗੱਲ ਆਖ ਦਿੱਤੀ। ਤਾਂ ਹੁਣ ਜੋ ਵੀ ਅਰਜ਼ੀਦਾਰ ਇੱਕ ਲੱਖ ਰੁਪਏ ਦੀ ਰਾਖਵੀਂ ਕੀਮਤ ਤੋਂ ਵੱਧ ਬੋਲੀ ਹੈ ਜਿਹੜੀ ਇਸ ਨੰਬਰ ਤੇ ਲਗਾਊਗਾ, ਉਹ ਇਸ ਨੰਬਰ ਨੂੰ ਪ੍ਰਾਪਤ ਕਰ ਸਕੇਗਾ। ਤਾਂ ਦੂਜਾ ਪੱਖ ਵੀ ਲੋਕਾਂ ਦਾ ਇਹਦੇ ਵਿੱਚ ਸਾਹਮਣੇ ਆਇਆ ਹੈ। ਲੋਕ ਕਹਿੰਦੇ ਆ ਕਿ ਇਸ ਕਦਮ ਨੂੰ ਜਿਹੜਾ ਸਹੀ ਮੰਨਦੇ ਆ ਕਿ ਜਦੋਂ ਮੰਗ ਵੱਧ ਰਹੀ ਹੈ ਤਾਂ ਨੰਬਰ ਨੂੰ ਪ੍ਰੀਮੀਅਮ ਸ਼੍ਰੇਣੀ ਦੇ ਵਿੱਚ ਰੱਖਣਾ ਠੀਕ ਹੈ, ਜਦੋਂ ਕਿ ਕੁਝ ਲੋਕ ਇਸ ਨੂੰ ਕਹਿੰਦੇ ਆ ਕਿ ਵਿਭਾਗ ਹੈ ਜਿਹੜਾ ਉਹ ਆਪਣਾ ਮਾਲੀਆ ਵਧਾਉਣ ਦਾ ਤਰੀਕਾ ਜਿਹੜਾ ਲੱਭ ਰਿਹਾ ਕਿ ਵਿਭਾਗ ਨੂੰ ਜਿਹੜੀ ਆਮਦਨ ਹੋ ਜੇ, ਕਿਉਂਕਿ ਦੋ ਸੌ ਪਚਾਨਵੇਂ ਨੰਬਰ ਦਾ ਅਚਾਨਕ ਫੈਂਸੀ ਨੰਬਰ ਬਣ ਜਾਣਾ ਗਾਇਕ ਮੂਸੇਵਾਲੇ ਦੀ ਹਰਮਨ ਪਿਆਰਤਾ ਸੀ ਵੀ ਸਹਾਰਾ ਲਿਆ ਜਾ ਰਿਹਾ। ਗੱਲਾਂ ਇਹਦੇ ਵਿੱਚ ਦੋਨੇ ਹੀ ਆ ਗਈਆਂ, ਕਿਉਂਕਿ ਲੋਕਾਂ ਦੀ ਡਿਮਾਂਡ ਹੈ, ਲੋਕ ਆਨਲਾਈਨ ਪੋਰਟਲ ਤੇ ਮੰਗ ਕਰਦੇ ਹੈ, ਦਫ਼ਤਰ ਦੇ ਵਿੱਚ ਵੀ ਜਾਂਦੇ ਹੈ, ਤਾਂ ਵਿਭਾਗ ਨੇ ਇਸ ਨੂੰ ਫੈਂਸੀ ਨੰਬਰ ਐਲਾਨਤਾ। ਗੱਲਾਂ ਇਹਦੇ ਵਿੱਚ ਦੋਨੇ ਹੀ ਆ ਗਈਆਂ। ਤੁਹਾਡੇ ਅਨੁਸਾਰ ਕੀ ਸਹੀ ਲੱਗਦਾ ਹੈ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।